ਵੀਹ ਵਿਸਵੇ ਜਗ੍ਹਾ ਦੇ ਵਿੱਚ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਕੋਠੀ ਤਾਂ ਕਾਹਦੀ ਹੈ ਜੀ, ਤੁਸੀਂ ਦੇਖੋਗੇ ਹਵੇਲੀ ਵਾਂਗੂ ਬਣੀ ਹੋਈ ਹੈ। ਨਕਸ਼ਾ ਇਦਾਂ ਲੱਗਦਾ ਵੀ ਹਵੇਲੀ ਦਾ ਹੈ ਤੇ ਬਹੁਤ ਵੱਡੀ ਕੋਠੀ ਹੈ, ਵੀਹ ਵਿਸਵੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਵੀਡੀਓ ਵੀ ਪਸੰਦ ਆਊਗੀ ਤੇ ਜਿਹੜੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਇਹ ਵੀ ਤੁਹਾਨੂੰ ਪਸੰਦ ਆਊਗੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਵਾਰ-ਵਾਰ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਜੇ ਕੋਠੀ, ਘਰ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਆਪਾਂ ਬਹੁਤ ਵੱਡੇ ਏਰੀਏ 'ਚ ਬਣੀ ਹੋਈ ਲੈ ਕੇ ਪਹੁੰਚੇ ਹਾਂ ਜੀ, ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ। ਤੁਸੀਂ ਬਹੁਤ ਜ਼ਿਆਦਾ ਕਮੈਂਟ ਪਾਏ ਸੀਗੇ, ਤੁਸੀਂ ਕਹਿੰਦੇ ਸੀਗੇ ਸਾਨੂੰ ਪੂਰੀ ਖੁੱਲੀ ਡੁੱਲੀ ਕੋਠੀ ਚਾਹੀਦੀ ਹੈ, ਪੂਰੀ ਵੱਡੀ ਬਣੀ ਹੋਵੇ, ਡਬਲ ਸਟੋਰੀ ਹੋਵੇ। ਤੁਹਾਡੀ ਫਰਮਾਇਸ਼ ਤੇ ਜਿਵੇਂ ਤੁਸੀਂ ਕਹਿੰਦੇ ਸੀਗੇ ਉਹੇ ਜਿਹੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਗਲੀ ਲੱਗਦੀ ਆ, ਮੇਨ ਗੇਟ ਡਬਲ ਆਪਾਂ ਨੂੰ ਮਿਲ ਜਾਣਗੇ। ਸਾਹਮਣੇ ਆਪਣੀ ਕੋਠੀ ਆ ਗਈ ਸੀ, ਵੀਹ ਵਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਵੀਹ ਵਿਸਵੇ ਜਗ੍ਹਾ ਬਹੁਤ ਜ਼ਿਆਦਾ ਤੇ ਬਹੁਤ ਡਬਲ ਹੋ ਜਾਂਦੀ ਆ। ਤੇ ਕੋਠੀ ਦਾ ਜਿੰਨਾ ਵੀ ਵਿਹੜਾ ਆਪਾਂ ਨੂੰ ਮਿਲੂਗਾ ਸਾਰਾ ਪੱਕਾ ਆਪਾਂ ਨੂੰ ਮਿਲੂਗਾ। ਤੇ ਕੋਠੀ ਇਹ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਜੀ, ਸਾਰੀ ਕੋਠੀ ਹੈ ਜਿਹੜੀ ਇਹ ਨਕਸ਼ੇ ਤੇ ਤਿਆਰ ਹੋਈ ਹੈ। ਤੇ ਕੋਠੀ ਦਾ ਰੰਗ ਤੁਸੀਂ ਆਪ ਹੀ ਦੇਖ ਲਓ, ਰੰਗ ਕੋਠੀ ਬਸ ਭਾਲਦੀ ਹੈ ਇਕੱਲਾ, ਬਾਕੀ ਕੋਈ ਹੋਰ ਮੁਰੰਮਤ ਇੱਕ ਰੁਪਈਆ ਨਹੀਂ ਭਾਲਦੀ ਕਿਸੇ ਪਾਸੋਂ ਵੀ, ਹੋਰ ਇੱਕ ਰੁਪਈਆ ਨਹੀਂ ਲੱਗਣ ਵਾਲਾ। ਅੰਦਰੋਂ ਤਾਂ ਲਗਭਗ ਰੰਗ ਠੀਕ ਠਾਕ ਹੈ, ਥੱਲੋਂ ਥੋੜ੍ਹਾ ਬਹੁਤਾ ਲੇਹਾ ਹੋਇਆ ਹੈ। ਬਾਕੀ ਮਾਰਬਲ ਪੱਥਰ ਟੋਟਲ ਆਪਾਂ ਨੂੰ ਲੱਗਿਆ ਹੋਇਆ ਮਿਲ ਜੂਗਾ। ਵਧੀਆ ਕਮਰੇ, ਵਧੀਆ ਕਿਚਨ, ਜਿਹੜਾ ਕਿਚਨ ਹੈ ਤੁਸੀਂ ਆਪ ਹੀ ਦੇਖੋ ਬਹੁਤ ਵੱਡਾ ਬਣਿਆ ਹੋਇਆ, ਜਿਵੇਂ ਕਿ ਤੁਹਾਨੂੰ ਮੈਂ ਵੀਡੀਓ 'ਚ ਸਾਰਾ ਕੁਝ ਦਿਖਾਈ ਰਿਹਾ। ਇੱਕ ਪਾਸੇ ਵਿੰਡੋ ਆਪਾਂ ਨੂੰ ਮਿਲ ਜੂਗੀ, ਕੋਰਨਰ ਵਿੰਡੋ ਹੈ ਜੀ। ਤੇ ਬਾਕੀ ਰੰਗ ਵਗੈਰਾ ਤੁਸੀਂ ਆਪ ਹੀ ਦੇਖ ਲਓ। ਤੇ ਲੋਬੀ ਏਰੀਆ ਤੁਸੀਂ ਦੇਖ ਲਓ, ਡਰਾਇੰਗ ਰੂਮ ਤੁਹਾਨੂੰ ਮੈਂ ਦਿਖਾਊਂਗਾ, ਪੌੜੀਆਂ ਉੱਪਰ ਜਾਣ ਵਾਸਤੇ ਆਪਾਂ ਨੂੰ ਵਧੀਆ ਮਿਲ ਜਾਣਗੀਆਂ। ਤੇ ਤੁਹਾਨੂੰ ਮੈਂ ਲੈ ਕੇ ਚੱਲਦਾ ਜੀ ਇੱਧਰਲੀ ਸਾਈਡ, ਤੁਸੀਂ ਦੇਖੋ ਇਹਨਾਂ ਦਾ ਇਹ ਆ ਗਿਆ ਜੀ ਇੱਕ ਸਟੋਰ ਰੂਮ। ਵਧੀਆ ਸਟੋਰ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ, ਸਮਾਨ ਕਿੰਨਾ ਮਰਜ਼ੀ ਆਪਾਂ ਰੱਖ ਸਕਦੇ ਹਾਂ, ਜਿੰਨਾ ਵੀ ਸਟੋਰ ਰੂਮ ਦਾ ਸਮਾਨ ਹੁੰਦਾ ਹੈਗਾ। ਤੇ ਇੱਕ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਇੱਥੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਏਸੀ ਵਗੈਰਾ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਤੇ ਵਧੀਆ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਜੇ ਆਪਾਂ ਕੋਠੀ ਦੀ ਡਿਟੇਲਸ ਦੀ ਗੱਲ ਕਰੀਏ ਤਾਂ ਸਾਰਾ ਕੁਝ ਤੁਹਾਨੂੰ ਮੈਂ ਦੱਸੂੰਗਾ ਵਾਰੀ ਸਿਰ। ਬਾਕੀ ਡਰਾਇੰਗ ਰੂਮ ਤੁਸੀਂ ਪਹਿਲਾਂ ਦੇਖ ਲਓ, ਡਰਾਇੰਗ ਰੂਮ ਬਹੁਤ ਖੁੱਲ੍ਹਾ ਡੁੱਲਾ ਬਹੁਤ ਵਧੀਆ ਬਣਿਆ ਹੋਇਆ ਆਪਾਂ ਨੂੰ ਮਿਲ ਜੂਗਾ। ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਹੈ, ਇਹਦਾ ਜਿਹੜਾ ਲੈਂਟਰ ਪਿਆ ਹੋਇਆ ਉਹ ਚਾਰ ਹਜ਼ਾਰ ਸਕੁਆਇਰ ਫੁੱਟ ਦਾ ਪਿਆ ਹੋਇਆ ਹੈਗਾ।
ਤੇ ਵਧੀਆ ਕੋਠੀ ਹੈ ਜੀ ਤੇ ਡਬਲ ਸਟੋਰੀ ਹੈ ਤੇ ਉੱਪਰ ਵੀ ਆਪਾਂ ਨੂੰ ਵਧੀਆ ਪੋਰਸ਼ਨ ਦੇਖਣ ਨੂੰ ਮਿਲੂਗਾ। ਨੀਚੇ ਤੋਂ ਤੁਸੀਂ ਦੇਖ ਲਿਆ ਸੀ ਤੇ ਉੱਪਰ ਆਪਾਂ ਚੱਲਦੇ ਹਾਂ। ਜਿਹੜੀਆਂ ਪੌੜੀਆਂ ਨੇ, ਪੌੜੀਆਂ ਤੇ ਵੀ ਮਾਰਬਲ ਪੱਥਰ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਵਧੀਆ ਆਪਾਂ ਨੂੰ ਗ੍ਰਿਲ ਵਗੈਰਾ ਲੱਗੀ ਹੋਈ ਮਿਲ ਜੂਗੀ। ਜਦੋਂ ਆਪਾਂ ਉੱਪਰ ਪਹੁੰਚਾਂਗੇ, ਤੁਸੀਂ ਨੀਚੇ ਧਿਆਨ ਦਿਓ ਜੀ, ਥੱਲੇ ਧਿਆਨ ਦਿਓ, ਜਿਹੜਾ ਫਰਸ਼ ਆਪਾਂ ਨੂੰ ਮਿਲੂਗਾ ਆਪਾਂ ਨੂੰ ਮਾਰਬਲ ਪੱਥਰ ਦਾ ਮਿਲੂਗਾ ਜੀ। ਤੇ ਜਿਹੜਾ ਕੰਮ ਇਹਨਾਂ ਨੇ ਕਰਵਾਇਆ ਸੀਗਾ ਸਾਰਾ ਟੋਟਲ ਕਰਵਾਇਆ ਸੀਗਾ, ਕੋਈ ਕੰਮ ਮਤਲਬ ਕਿ ਛੱਡ ਛੱਡ ਕੇ ਨਹੀਂ ਹੋਇਆ, ਇੱਕ ਵਾਰੀ 'ਚ ਹੀ ਇਹਨਾਂ ਨੇ ਸਾਰਾ ਕੰਮ ਕਰਵਾਇਆ ਸੀਗਾ। ਬਹੁਤ ਰੀਝਾਂ ਨਾਲ ਕੋਠੀ ਬਣੀ ਹੋਈ ਹੈ ਤੇ ਕੋਠੀ ਤੁਸੀਂ ਆਪ ਹੀ ਦੇਖ ਲਓ ਜੀ, ਸਾਰਾ ਕੰਮ ਤੁਸੀਂ ਦੇਖ ਲਓ, ਵਧੀਆ ਟੋਟਲ ਇੱਕ ਨੰਬਰ ਇਹਨਾਂ ਨੇ ਕੰਮ ਕਰਵਾਇਆ ਹੋਇਆ ਹੈ। ਕੋਈ ਛੱਤ ਆਪਾਂ ਨੂੰ ਕੱਚੀ ਨਹੀਂ ਮਿਲਣੀ, ਸਾਰੀਆਂ ਛੱਤਾਂ ਟੋਟਲ ਆਪਾਂ ਨੂੰ ਪੱਕੀਆਂ ਮਿਲ ਜਾਣਗੀਆਂ। ਆਹ ਛੱਤ ਦੇਖ ਲਓ, ਬਾਹਰਲੀ ਸਾਈਡ ਤੋਂ ਇੱਟਾਂ ਲਾ ਕੇ ਪੱਕੀ ਕੀਤੀ ਹੋਈ ਹੈ ਤੇ ਗਲੀ ਵਗੈਰਾ ਵਧੀਆ ਲੱਗਦੀ ਆ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ ਤੇ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਹੈ, ਡਿਮਾਂਡ ਜਿਹੜੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਹੈ, ਡਿਮਾਂਡ ਇਹਨਾਂ ਨੇ ਪਚਾਨਵੇਂ ਲੱਖ ਰੁਪਈਆ ਕਹੀ ਹੈ ਜੀ। ਪਚਾਨਵੇਂ ਲੱਖ ਰੁਪਈਆ ਡਿਮਾਂਡ ਕਹੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਤੇ ਜਿਹੜਾ ਇਹਨਾਂ ਦਾ ਪਿੰਡ ਹੈ ਜੀ, ਹਿੰਮਤਾਣਾ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਨੀਅਰ ਬਾਈ ਮਲੇਰਕੋਟਲਾ ਲੱਗਦਾ ਇਹਨਾਂ ਨੂੰ, ਸ਼ਹਿਰ ਮਲੇਰਕੋਟਲਾ ਲੱਗਦਾ। ਮਲੇਰਕੋਟਲੇ ਤੋਂ ਕੋਈ ਜ਼ਿਆਦਾ ਨਹੀਂ ਹੈਗੀ, ਛੇ ਸੱਤ ਕਿਲੋਮੀਟਰ ਮਸਾਂ ਰਹਿ ਜਾਂਦੀ ਹੈ ਕੋਠੀ। ਤੇ ਬਾਕੀ ਡਬਲ ਪੋਰਸ਼ਨ ਬਣੀ ਹੋਈ ਆ, ਉੱਪਰ ਵੀ ਵਧੀਆ ਆਪਾਂ ਨੂੰ ਕਮਰੇ ਵਗੈਰਾ, ਲੋਬੀ, ਓਪਨ ਏਰੀਆ, ਬਾਹਰਲੀ ਸਾਈਡ ਤੋਂ ਓਪਨ ਛੱਤ, ਸਾਰਾ ਕੁਝ ਦੇਖਣ ਨੂੰ ਮਿਲ ਜਾਊਗਾ ਜੀ। ਤੇ ਮੋਬਾਈਲ ਨੰਬਰ ਨੋਟ ਤੁਹਾਨੂੰ ਮੈਂ ਕਰਵਾ ਦਿੰਦਾ, ਮਾਲਕ ਦੇ ਜਿਹੜੇ ਮੋਬਾਈਲ ਨੰਬਰ ਨੇ ਉਹ ਨੋਟ ਕਰ ਲਓ। ਦੋ ਨੰਬਰ ਇਹਨਾਂ ਨੇ ਦਿੱਤੀ ਹੈ। ਪਹਿਲਾ ਨੰਬਰ ਚੁਰਾਸੀ ਤਿੰਨ ਸੌ ਸਤੱਤਰ ਸੋਲਾਂ ਨੌ ਸੌ ਇਕਾਨਵੇਂ, ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਚੁਰਾਸੀ ਤਿੰਨ ਸੌ ਸਤੱਤਰ ਸੋਲਾਂ ਨੌ ਸੌ ਇਕਾਨਵੇਂ। ਤੇ ਜਿਹੜਾ ਦੂਜਾ ਨੰਬਰ ਦਿੱਤਾ ਚੁਰਾਨਵੇਂ ਛੇ ਸੌ ਸੈਂਤੀ ਸੋਲਾਂ ਨੌ ਸੌ ਇਕਾਨਵੇਂ, ਚੁਰਾਨਵੇਂ ਛੇ ਸੌ ਸੈਂਤੀ ਸੋਲਾਂ ਨੌ ਸੌ ਇਕਾਨਵੇਂ। ਬਾਕੀ ਨੰਬਰ ਆਪਾਂ ਸਕਰੀਨ ਤੇ ਦੇਤੇ ਸੀਗੇ, ਨੀਚੇ ਥੱਲੇ ਤੁਹਾਨੂੰ ਮਿਲ ਗਏ ਹੋਣਗੇ ਵੀਡੀਓ 'ਚ, ਤੇ ਕਨਫਰਮ ਤੁਹਾਨੂੰ ਮੈਂ ਕਰਵਾਈ ਦਿੱਤੇ। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਮਾਲਕ ਨਾਲ ਆਪੇ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ, ਤੇ ਵੀਡੀਓ 'ਚ ਸਾਰਾ ਕੁਛ ਤੁਸੀਂ ਦੇਖ ਵੀ ਲਿਆ, ਕੋਠੀ ਦੀ ਵੀਡੀਓ ਸਾਰੀ ਦੇਖ ਲਈ, ਕੋਠੀ ਦਾ ਕੱਲਾ ਕੱਲਾ ਕੋਨਾ ਤੁਹਾਨੂੰ ਮੈਂ ਦਿਖਾਤਾ, ਉੱਪਰੋਂ ਵੀ ਦਿਖਾਤੀ ਕੋਠੀ, ਨੀਚੇ ਤੋਂ ਵੀ ਡਰਾਇੰਗ ਰੂਮ, ਜਿੰਨੇ ਬੈੱਡਰੂਮ ਸੀਗੇ, ਸਾਰਾ ਕੁਛ।
ਬਾਕੀ ਸਾਰਾ ਕੁਝ ਤੁਸੀਂ ਦੇਖ ਲਿਆ ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਚੱਲਦੀ ਚੱਲਦੀ ਵੀਡੀਓ 'ਚ ਹੀ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਵੀਡੀਓ ਵਧੀਆ ਜੇ ਤੁਹਾਨੂੰ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਆਪਣੇ ਚੈਨਲ ਨੂੰ Subscribe ਲਾਜ਼ਮੀ ਕਰ ਦਿਓ। ਤੇ Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਭੁੱਲ ਨਾ ਜਾਇਓ। ਉੱਪਰ ਪੂਰੀ ਵੀਡੀਓ 'ਚ ਆਪਾਂ ਲਿਖ ਕੇ ਰੱਖਦੇ ਹਾਂ ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, mahal, haveli, ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਬਾਹਰੋਂ ਬਾਹਰ ਕਿਤੇ ਵੀ ਹੈ ਜੀ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਤੇ ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਤੇ ਭੇਜ ਦਿਓ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂਗੀ। ਤੇ ਚੱਲਦੀ ਚੱਲਦੀ ਵੀਡੀਓ 'ਚ ਨੀਚੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕੀ ਚਾਹੀਦਾ, ਕਿੰਨੇ ਰੇਟ ਦੇ ਵਿੱਚ, ਕਿਹੜੇ ਏਰੀਏ 'ਚ ਕੋਠੀ ਚਾਹੀਦੀ ਹੈ, ਮਕਾਨ ਚਾਹੀਦਾ, ਕਿੰਨੇ ਰੇਟ 'ਚ ਚਾਹੀਦਾ, ਕਿੱਥੋਂ ਚਾਹੀਦਾ, ਸ਼ਹਿਰ, ਪਿੰਡ, ਕੁਛ ਵੀ ਜੀ ਨੀਚੇ ਲਿਖ ਦਿਓ, ਠੀਕ ਹੈ ਜੀ। ਬਾਕੀ ਹਰ ਵੀਡੀਓ ਨੂੰ ਜਿੰਨਾ ਤੁਸੀਂ ਪਿਆਰ ਦਿੰਦੇ ਹੋ ਓਨਾ ਹੀ ਪਿਆਰ ਦਿਓ, ਵੱਧ ਤੋਂ ਵੱਧ ਸਪੋਰਟ ਰੱਖਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਪਿਆਰ ਬਣਾ ਕੇ ਰੱਖਿਆ ਕਰੋ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੇਂ ਕੋਠੀ ਮਕਾਨ ਘਰ ਦੇ ਨਾਲ। ਤੇ ਇੰਨੇ ਤੁਸੀਂ ਕਰੋ ਕਮੈਂਟ, ਦੇਖਦਾ ਮੈਂ, ਫਿਰ ਆਪਾਂ ਉਸ ਹਿਸਾਬ ਨਾਲ ਲੈ ਕੇ ਪਹੁੰਚਦੇ ਹਾਂ ਕਿੱਥੋਂ ਤੁਸੀਂ ਮੰਗਦੇ ਹੋ, ਕਿਹੜੇ ਏਰੀਆ 'ਚੋਂ ਡਿਮਾਂਡ ਕਰਦੇ ਹੋ, ਫਰਮਾਇਸ਼ ਕਰਦੇ ਹੋ।